ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਏ ਜੀਓ। ਮੈਂ ਆਸਾ ਰੱਖੀ ਚਿੱਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਓ। ਗਿਆਨ ਧਿਆਨ ਕਿਸ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਕਿਰਪਾ ਸਦਕਾ ਆਪਾਂ ਨੂੰ ਸੁਭਾਗਾ ਸਮਾਂ ਪ੍ਰਾਪਤ ਹੋਇਆ ਜੀ। ਸਤਿਗੁਰਾਂ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ ਆਪਾਂ 133 ਤੇ ਸੁਭਾਏਮਾਨ ਗੁਰਬਾਣੀ ਸ਼ੁਰੂ ਹੋਈ ਹੈ ਕੱਲ੍ਹ ਦੀ, ਜੋ 12 ਮਾਹਾ ਦੀ ਬਾਣੀ ਆ, ਮਾਝ ਰਾਗ ਅੰਦਰ ਆ, ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਨੇ ਇਹ। ਤੇ ਘਰ ਚੌਥਾ ਜਿਹੜਾ ਆਪਾਂ ਕੱਲ੍ਹ ਪੜ੍ਹਿਆ ਸੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੱਲ੍ਹ ਆਪਾਂ ਸ਼ਬਦ ਇਹ ਪੜ੍ਹੇ ਸੀ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਚਾਰ ਕੁੰਟ ਦਹ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਛਾਮ। ਵੀ ਹੇ ਸੱਚੇ ਪਾਤਸ਼ਾਹ, ਅਸੀਂ ਆਪਣੇ ਕਰਮਾਂ ਮੁਤਾਬਕ ਤੈਥੋਂ ਵਿਛੜੇ ਹੋਏ ਹਾਂ। ਕਰਮ ਕੋਈ ਜਿਹੜੇ ਆਪਾਂ ਕਰਮ ਰੋਜ਼ ਕਰ ਰਹੇ ਹਾਂ ਜੀ, ਆਪਦੀ ਕਿਰਤ ਕਮਾਈ, ਕੋਈ ਮਜ਼ਦੂਰ ਵੀਰ ਆ, ਕੋਈ ਬਿਜ਼ਨਸਮੈਨ ਆ, ਕੋਈ ਪੋਸਟਮੈਨ ਆ, ਕੋਈ ਅਫੀਸਰ ਹੈ, ਕੋਈ ਲੀਡਰ ਹੈ, ਆਪੋ ਆਪਣੇ ਕਰਮਾਂ ਦੇ ਵਿੱਚ ਰੁੱਝੇ ਹੋਏ ਪ੍ਰਭੂ ਪਰਮਾਤਮਾ ਨਾਲੋਂ ਟੁੱਟੇ ਹੋਏ ਆ, ਉਸ ਦੇ ਨਾਮ ਨਾਲੋਂ। ਇਹ ਆ ਸਾਡੀ ਕਿਰਤ ਤੇ ਕਰਮ। ਇਹਨਾਂ ਕਰਕੇ ਸੱਚੇ ਸਤਿਗੁਰੂ ਅਸੀਂ ਵਿਛੜੇ ਹੋਏ ਹਾਂ ਤੇ ਤੁਸੀਂ ਕਿਰਪਾ ਕਰਕੇ ਸਾਡੇ ਤੇ ਮਿਹਰ ਕਰੋ, ਆਪਦੇ ਚਰਨਾਂ ਨਾਲ ਮਿਲਾ ਲਓ। ਚਾਰ ਕੁੰਟ ਦਹ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਛਾਮ। ਚਾਰ ਕੂਟਾਂ ਵਿੱਚ, ਦਸਾਂ ਦਿਸ਼ਾਵਾਂ ਵਿੱਚ ਮਨ ਭਟਕਦਾ ਭਟਕਦਾ, ਸਤਿਗੁਰੂ ਜੇ ਤੇਰੇ ਚਰਨਾਂ ਵਿੱਚ ਤੂੰ ਕਿਰਪਾ ਕਰੇ, ਤੇਰੇ ਚਰਨਾਂ ਵਿੱਚ ਆ ਜਾਈਏ ਅਸੀਂ, ਆ ਜਾਵਾਂ ਮਨ ਕਰਕੇ, ਤਾਂ ਫਿਰ ਜੀਵਨ ਸਫਲ।
ਜੇ ਕਿਰਤ ਕਰਮ ਦੇ ਵਿੱਚ ਹੀ ਫਸੇ ਰਹੇ, ਦਸਾਂ ਦਸਾਵਾਂ ਵਿੱਚ ਮਨ ਦੌੜਦਾ ਫਿਰਦਾ, ਗੁਰੂ ਦੀ ਹਜ਼ੂਰੀ ਵਿੱਚ ਬੈਠਾ ਹੋਇਆ ਵੀ ਭੱਜਿਆ ਫਿਰਦਾ ਮਨ, ਇੱਧਰ ਉੱਧਰ ਉਡਾਰੀਆਂ ਮਾਰਦਾ, ਫੁਰਨੇ ਨਹੀਂ ਰੁਕ ਰਹੇ, ਤਾਂ ਫਿਰ ਤੇਰੀ ਦਿਸ਼ਾ ਇਹੋ ਜਿਹੀ ਆ। ਮਹਾਰਾਜ ਕਹਿੰਦੇ, ਇਹ ਕੱਲ੍ਹ ਆਪਾਂ ਸ਼ਬਦ ਕਰਿਆ ਸੀ, ਸੰਖੇਪ ਗੱਲ ਕਰਦੇ ਹਾਂ ਜੀ, ਧੇਨ ਦੁਧੈ ਤੇ ਬਾਹਰੀ ਕਿਤੇ ਨਾ ਆਵੇ ਕਾਮ। ਜਿਵੇਂ ਗਊ ਦੁੱਧ ਤੋਂ ਬਿਨਾਂ ਕਿਸੇ ਕੰਮ ਦੀ ਨਹੀਂ, ਅਵਾਰਾ ਫਿਰਦੀ ਰਹਿੰਦੀ ਆ, ਡੰਡੇ ਖਾਂਦੀ ਆ ਵਿਚਾਰੀ, ਫਿਰ ਇਸ ਤਰ੍ਹਾਂ ਦਾ ਤੇਰਾ ਜੀਵਨ ਹੈ। ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਪਾਣੀ ਤੋਂ ਬਿਨਾਂ ਜਿਵੇਂ ਫਸਲ ਸੁੱਕ ਜਾਂਦੀ ਆ, ਉਹਦੇ ਵਿੱਚੋਂ ਕੁਛ ਨਹੀਂ ਪ੍ਰਾਪਤੀ ਹੁੰਦੀ ਕਿਸੇ ਵੀ ਕਿਸਮ ਦੀ, ਨਾ ਦਾਣਾ ਫੱਕਾ, ਨਾ ਤੂੜੀ, ਨਾ ਤੰਦ, ਕੁਛ ਵੀ ਨਹੀਂ ਮਤਲਬ ਉਹਦੇ ਚੋਂ ਪ੍ਰਾਪਤ ਹੁੰਦਾ, ਫਿਰ ਵੀ ਉਹਦੇ ਵਰਗਾ ਤੇਰਾ ਜੀਵਨ ਆ ਭਾਈ। ਉਦਾਹਰਨਾਂ ਦਿੱਤੀਆਂ ਸਤਿਗੁਰਾਂ ਨੇ ਵੀ ਜੇ ਤੂੰ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ, ਅਕਾਲ ਪੁਰਖ ਦੀ ਬੰਦਗੀ ਤੋਂ ਵਾਂਝਾ ਹੈ, ਫਿਰ ਤੇਰੀ ਇਹ ਦਿਸ਼ਾ ਹੈ, ਇਹੋ ਜਿਹਾ ਜੀਵਨ ਹੈ ਤੇਰਾ। ਜਿਵੇਂ ਗਊ ਦੀ ਉਦਾਹਰਨਾ ਲੈ ਲਈ, ਫਸਲ ਦੀ ਉਦਾਹਰਨਾ ਹੋ ਗਈ। ਹਰ ਨਾ ਮਿਲੀਐ ਸਾਜਨੇ ਕਤ ਪਾਈਏ ਵਿਸਰਾਮ। ਜੇ ਹਰੀ ਪ੍ਰਭੂ ਪਰਮਾਤਮਾ ਨੂੰ ਮਿਲਦਾ ਨਹੀਂ ਸੱਜਣਾ, ਤਾਂ ਫੇਰ ਤੇਰਾ ਇਹ ਮਨ ਟਿਕਾਉ ਵਿੱਚ ਨਹੀਂ ਆ ਸਕਦਾ, ਭਟਕਦਾ ਰਹੇਗਾ। ਮਹਾਰਾਜ ਕਹਿੰਦੇ ਭਟਕਦਾ ਹੀ ਰਹੇਗਾ। ਜਿਵੇਂ ਧੇਨ ਦੁੱਧੇ ਤੇ ਬਾਹਰੀ ਹੈ, ਗਊ ਦੁੱਧ ਨਹੀਂ ਦਿੰਦੀ, ਉਹਨੂੰ ਮਾਲਕ ਪ੍ਰਭੂ ਪਰਮਾਤਮਾ ਨਹੀਂ ਸਾਂਭਦਾ। ਪਾਣੀ ਤੋਂ ਬਿਨਾਂ ਫਸਲ ਬੇਕਾਰ ਆ ਜੀ, ਕਿਉਂਕਿ ਫਸਲ ਨੂੰ ਪਾਣੀ ਨਹੀਂ ਮਿਲਿਆ, ਸੁੱਕ ਗਈ। ਇਸੇ ਤਰ੍ਹਾਂ ਜੇ ਤੈਨੂੰ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਨਹੀਂ ਮਿਲੀ, ਤੂੰ ਨਹੀਂ ਪ੍ਰਾਪਤ ਕੀਤੀ, ਤਾਂ ਤੇਰਾ ਜੀਵਨ ਇਸ ਸੁੱਕੀ ਹੋਈ ਫਸਲ ਵਰਗਾ ਤੇ ਨਾ ਦੁੱਧ ਦੇਣ ਵਾਲੀ ਗਾਂ ਤੋਂ ਉਦਾਹਰਨਾਂ ਲੈ ਲਓ, ਇਹੋ ਜਿਹਾ ਜੀਵਨ। ਹਰ ਨਾ ਮਿਲੀਏ ਸਾਜਨੇ ਕਤ ਪਾਈਏ ਵਿਸਰਾਮ। ਹਰੀ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਵਾਂਝਾ ਜੀਵਨ ਬੇਅਰਥ ਹੈ। ਜਿਤ ਘਰ ਕੰਤ ਨ ਪ੍ਰਗਟੀ ਭੱਠ ਨਗਰ ਸੇ ਗ੍ਰਾਮ। ਜਿਹੜੇ ਘਰ ਵਿੱਚ ਪ੍ਰਭੂ ਪਰਮਾਤਮਾ ਦਾ ਨਾਮ ਪ੍ਰਗਟ ਨਹੀਂ ਹੋਇਆ, ਉਹ ਤਪਦੀ ਭੱਠੀ ਵਰਗਾ ਹੈ। ਜਿਵੇਂ ਉਹ ਮਹਾਰਾਜ ਕਹਿੰਦੇ ਸਾਰੇ ਨਗਰ ਤੇ ਗ੍ਰਾਮ, ਗਾਉਂ ਜਿਹਨੂੰ ਕਹਿੰਦੇ ਆ, ਹਿੰਦੀ 'ਚ ਗਾਉਂ ਕਹਿੰਦੇ ਆ ਨਗਰ ਨੂੰ, ਪਿੰਡ ਨੂੰ, ਤੇ ਮਹਾਰਾਜ ਕਹਿੰਦੇ ਤਪਦੇ ਭੱਠ ਵਰਗੇ ਨੇ। ਸੁਭ ਸ਼ਿੰਗਾਰ ਤੰਬੋਲ ਰਸ ਸਣ ਦੇਹੀ ਸਭ ਖਾਮ, ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸੱਜਣ ਸਭ ਸਾਮ। ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿੰਨੇ ਵੀ ਤੇਰੇ ਸੱਜਣ ਮਿੱਤਰ ਨੇ, ਸਾਰਿਆਂ ਨੇ ਸਾਥ ਛੱਡ ਜਾਣਾ, ਕਿਸੇ ਨੇ ਤੇਰਾ ਸਾਥ ਨਹੀਂ ਨਿਭਾਉਣਾ। ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੇ ਤੇਰੇ ਸਾਥ ਨਿਭਣਾ ਹੈ।
ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੇ ਨਾਮ। ਹੇ ਸੱਚੇ ਸਤਿਗੁਰੂ, ਆਪਾਂ ਅਰਦਾਸ ਬੇਨਤੀ ਕਰੀਏ ਗੁਰੂ ਨਾਨਕ ਸਾਹਿਬ ਦੇ ਪਿੱਛੇ ਲੱਗ ਕੇ ਬੇਨਤੀ ਕਰੀਏ ਵੀ ਸੱਚੇ ਪਾਤਸ਼ਾਹ ਕਿਰਪਾ ਕਰਕੇ ਮੈਨੂੰ ਨਾਮ ਦੀ ਦਾਤ ਬਖਸ਼ੋ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਜਿਹਦਾ ਘਰ ਨਿਹਚਲ ਹੈ, ਹਿੱਲਣ ਵਾਲਾ ਨਹੀਂ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਾਡਾ ਮੇਲ ਮਿਲਾਪ ਹੋ ਜੇ। ਅੱਗੇ ਆਪਾਂ ਪੜ੍ਹਿਆ ਸੀ ਚੇਤ ਗੋਬਿੰਦ ਆਰਾਧੀਏ ਹੋਵੇ ਆਨੰਦ ਘਣਾ। ਜਿਵੇਂ ਆਪਾਂ ਨਵੇਂ ਸਾਲ ਦੀ ਗੱਲ ਕਰੀਏ, ਜਿਹੜਾ ਨਵਾਂ ਸਾਲ ਹੈ ਕੁਦਰਤ ਦੇ ਮੁਤਾਬਕ ਜਿਹੜਾ ਨਵਾਂ ਸਾਲ ਸ਼ੁਰੂ ਹੁੰਦਾ ਉਹ ਚੇਤ ਤੋਂ ਹੁੰਦਾ ਜੀ, ਚੇਤ ਦੇ ਮਹੀਨੇ ਤੋਂ। ਕਿਉਂਕਿ ਉਦੋਂ ਨਵੀਂ ਬਹਾਰ ਆਉਂਦੀ ਆ, ਪੇੜ ਪੌਦੇ ਫੁੱਟਦੇ ਨੇ, ਨਵੀਆਂ ਕੂੰਬਲਾਂ ਨਿਕਲਦੀਆਂ ਨੇ, ਫੁੱਲ ਖਿੜਦੇ ਨੇ ਕੁਦਰਤ ਮੁਤਾਬਕ ਜਿਹੜੇ, ਕਿਉਂਕਿ ਹੁਣ ਤਾਂ ਮਤਲਬ ਵੀ ਹਾਈਬ੍ਰਿਡ ਹੋ ਗਏ ਤੇ ਉਹੋ ਜਿਹੀਆਂ ਪੇਂਦਾਂ ਚਾੜ੍ਹ ਕੇ ਮਤਲਬ ਸਦ ਬਹਾਰ ਹੀ ਸਦਾ ਹੀ ਮਤਲਬ ਫੁੱਲ ਖਿੜਦੇ ਰਹਿੰਦੇ ਨੇ। ਪਰ ਜਿਹੜੇ ਕੁਦਰਤ ਮੁਤਾਬਕ ਕੂੰਬਲਾਂ ਆਉਂਦੀਆਂ ਨੇ, ਫੁੱਲ ਖਿੜਦੇ ਨੇ, ਉਹ ਚੇਤ ਤੋਂ ਖਿੜਦੇ ਨੇ ਤੇ ਉੱਥੋਂ ਹੀ ਸਤਿਗੁਰਾਂ ਨੇ ਨਵੇਂ ਸਾਲ ਦੀ ਸ਼ੁਰੂਆਤ ਸਾਨੂੰ ਦੱਸੀ, ਉਹ ਕੁਦਰਤ ਨੂੰ ਫੋਲੋ ਕੀਤਾ। ਧਿਆਨ ਦਿਓ। ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ। ਇਹ ਗੁਰੂ ਪਿਆਰੇ ਦੇ ਚਰਨੀ ਆ ਕੇ ਗੁਰੂ ਦੇ ਬਚਨ ਸੁਣ, ਇਹਨਾਂ ਦੇ ਨਾਲ ਆਪਣੀਆਂ ਰਸਨਾ ਤੋਂ ਉਹਦਾ ਨਾਮ ਜਪ ਬੋਲ, ਉਸ ਕੁਦਰਤ ਦੇ ਮੁਤਾਬਕ ਆਪਣਾ ਜੀਵਨ ਕਰ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਮਹਾਰਾਜ ਕਹਿੰਦੇ ਨੇ ਜਿਨ੍ਹਾਂ ਨੇ ਆਪਣੇ ਪ੍ਰਭੂ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ, ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਵਿੱਚ ਆ, ਉਹ ਗਿਣੇ ਜਾਣਗੇ ਭਗਤ ਪਿਆਰਿਆਂ 'ਚ, ਗੁਰਮੁਖ ਪਿਆਰਿਆਂ 'ਚ ਗਿਣੇ ਜਾਣਗੇ। ਇੱਕ ਖਿਨ ਤਿਸ ਬਿਨ ਜੀਵਨ ਬਿਰਥਾ ਜਨਮ ਜਣਾ। ਖਿਨ ਮਾਤਰ ਵੀ ਤੇਰੇ ਨਾਮ ਤੋਂ ਬਿਨਾਂ ਜਿਹੜਾ ਜੀਵਨ ਲੰਘ ਗਿਆ ਉਹ ਬੇਕਾਰ ਚਲਿਆ ਗਿਆ। ਐਸ ਪ੍ਰਸਤੀ ਦੇ ਵਿੱਚ ਜਿਹੜਾ ਜੀਵਨ ਨਿਕਲ ਗਿਆ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ, ਐਸ ਪ੍ਰਸਤੀ ਪਤਾ ਹੀ ਆ ਹੁਣ ਆਪਾਂ ਨੂੰ ਕਿਵੇਂ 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 ਹੁੰਦੀਆਂ ਐਸ ਪ੍ਰਸਤੀਆਂ। ਉਹਦੇ ਵਿੱਚ ਜਿਹੜਾ ਤੇਰਾ ਜੀਵਨ ਚਲਿਆ ਗਿਆ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਵਾਂਝਾ ਚਲਿਆ ਗਿਆ, ਉਹ ਬੇਅਰਥ ਚਲਿਆ ਗਿਆ। ਇੱਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਉਹ ਪ੍ਰਭੂ ਪਰਮਾਤਮਾ ਜਲ ਵਿੱਚ ਵੀ, ਥਲ ਵਿੱਚ ਵੀ, ਬਣਾ ਵਿੱਚ ਵੀ, ਕਣ ਕਣ ਵਿੱਚ ਵਸਦਾ, ਵਰਤ ਰਿਹਾ, ਉਹਦੀ ਜੋਤ ਵਰਤ ਰਹੀ ਹੈ। ਕਿਉਂਕਿ ਆਪਣੀ ਕੁਦਰਤ ਦੇ ਵਿੱਚ ਆਪਦੀ ਕੁਦਰਤ ਨੂੰ ਪੈਦਾ ਕਰਕੇ ਕੁਦਰਤ ਦੇ ਵਿੱਚ ਹੀ ਸਮਾਇਆ ਹੋਇਆ ਹੈ।
ਸੋ ਪ੍ਰਭ ਚਿੱਤ ਨ ਆਵੀ ਕਿਤੜਾ ਦੁੱਖ ਗਣਾ। ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਚੇਤੇ ਵਿੱਚ ਨਹੀਂ ਆਉਂਦਾ, ਉਹਨਾਂ ਨੂੰ ਕਿੱਡਾ ਵੱਡਾ ਦੁੱਖ ਆ, ਉਹ ਗਿਣਿਆ ਨਹੀਂ ਜਾ ਸਕਦਾ। ਹੁਣ ਭਾਵੇਂ ਇਸ ਪਰਿਸਥਿਤੀਆਂ ਦੇ ਵਿੱਚ ਨਹੀਂ ਪਤਾ ਲੱਗਦਾ ਇਨਸਾਨ ਨੂੰ, ਠੀਕ ਹੈ ਜੀ, ਬਹੁਤ ਕਿਰਪਾ ਕਹਿੰਦਾ ਕਿਰਪਾ, ਬਹੁਤ ਕਿਰਪਾ ਵਾਹਿਗੁਰੂ ਦੀ, ਪਰ ਉਹਦੀ ਕਿਰਪਾ ਮੁਤਾਬਕ ਜੀਵਨ ਨਹੀਂ ਹੈ। ਆਪਣੀ ਮਰਜ਼ੀ ਨਾਲ ਜੀਵਨ ਜੀ ਰਿਹਾ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲੋਂ ਜਿਹੜਾ ਟੁੱਟਿਆ ਹੋਇਆ ਹੈ ਮਨੁੱਖ, ਭੈਣ ਆ ਚਾਹੇ ਭਾਈ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਸੋ ਪ੍ਰਭ ਚਿੱਤ ਨ ਆਵੀ ਕਿਤੜਾ ਦੁੱਖ ਗਣਾ, ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਨੂੰ ਚੇਤੇ ਕੀਤਾ, ਧਿਆਨ ਵਿੱਚ ਰੱਖਦੇ ਨੇ, ਆਪਣਾ ਜੀਵਨ ਬਸਰ ਕਰਦੇ, ਹਰ ਥਾਂ ਤੇ ਉਹਨੂੰ ਮਹਿਸੂਸ ਕਰਦੇ ਨੇ, ਕਿਸੇ ਵੀ ਕਿਸਮ ਦਾ ਮਾੜਾ ਕੰਮ ਨਹੀਂ ਕਰਦੇ, ਪ੍ਰਭੂ ਪਰਮਾਤਮਾ ਦੀ ਬੰਦਗੀ ਵਿੱਚ ਆਪਦਾ ਕਾਰੋ ਵਿਹਾਰ ਕਰ ਰਹੇ ਨੇ ਸੱਚਾ ਸੁੱਚਾ। ਤੇ ਮਹਾਰਾਜ ਕਹਿੰਦੇ, ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ, ਉਹਨਾਂ ਦੇ ਚੰਗੇ ਭਾਗ ਨੇ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਜਿਹੜਾ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਨੂੰ, ਦਰਸ਼ਨ ਨੂੰ ਲੋਚਦਾ ਹੈ ਮਨ, ਉਹਦੇ ਮਨ ਨੂੰ ਪਿਆਸ ਲੱਗੀ ਰਹਿੰਦੀ ਆ ਗੁਰੂ ਦੇ ਦਰਸ਼ਨਾਂ ਦੀ, ਫਿਰ ਤਾਂਘ ਬਣੀ ਰਹਿੰਦੀ ਆ ਵੀ ਗੁਰੂ ਦੇ ਦਰਸ਼ਨ ਕਰਾਂ, ਬਾਣੀ ਪੜ੍ਹਾਂ, ਸੁਣਾਂ, ਤੇ ਕਾਰੋ ਵਿਹਾਰ ਵੀ ਫਿਰ ਆਪਦੇ ਸਹੀ ਕਰ ਲੈਂਦਾ ਉਹ ਕੁਦਰਤ ਮੁਤਾਬਕ। ਫਿਰ ਉਹਨਾਂ ਦਾ ਨਾਮ ਚਮਕਦਾ ਚੰਦ ਸੂਰਜ ਦੀ ਤਰ੍ਹਾਂ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨ, ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਜਿਨ੍ਹਾਂ ਨੇ ਚੇਤ ਦੇ ਮਹੀਨੇ ਵਿੱਚ ਪ੍ਰਭੂ ਪਰਮਾਤਮਾ ਨੂੰ ਮਿਲਾਤਾ ਸੀ, ਉਹਨਾਂ ਦੇ ਪੈਰੀਂ ਲੱਗੀਏ। ਕਿਹਨਾਂ ਦੇ? ਇੱਕ ਤਾਂ ਜੀ ਬਾਹਰੀ ਗੱਲ ਆ ਵੀ ਜਿਵੇਂ ਪ੍ਰਚਾਰਕ ਆ ਗੁਰੂ ਘਰ ਦੇ, ਭੈਣ ਆ ਚਾਹੇ ਭਾਈ ਆ, ਗੁਰੂ ਦੀ ਗੱਲ ਸੁਣਾਉਂਦਾ, ਗੁਰੂ ਦੇ ਚਰਨਾਂ ਨਾਲ ਜੋੜ ਲੈਂਦਾ, ਕਿਉਂਕਿ ਬਹੁਤ ਸਾਰੇ ਪ੍ਰਚਾਰਕ ਇਹੋ ਜਿਹੇ ਨੇ ਜਿਹੜੇ ਪ੍ਰਤੱਖ ਦਰਸ਼ਨ ਕਰਾ ਲੈਂਦੇ ਨੇ ਗੁਰੂ ਦੇ, ਇਹਨਾਂ ਦੀ ਕਥਾ ਵਾਰਤਾ ਸੁਣਾ ਕੇ। ਇੰਨਾ ਉਹਨਾਂ ਦੀ ਬੋਲੀ ਵਿੱਚ ਮਿਠਾਸ ਆ ਤੇ ਇਸ ਤਰੀਕੇ ਦੇ ਨਾਲ ਉਹ ਗੁਰਬਾਣੀ ਨੂੰ ਸੁਣਾਉਂਦੇ ਨੇ, ਜਿਹੜੇ ਕਿ ਦਰਸ਼ਨ ਹੋ ਜਾਂਦੇ ਨੇ, ਜੀਵਨ ਚੇਂਜ ਹੋ ਜਾਂਦਾ।
ਸਤਿਗੁਰਾਂ ਦੀ ਕਿਰਪਾ ਸਦਕਾ ਮੇਰਾ ਪ੍ਰੈਕਟੀਕਲ ਆ ਜੀ, ਮੇਰਾ ਜੀਵਨ ਚੇਂਜ ਹੋਇਆ ਵਾ ਪ੍ਰਚਾਰਕਾਂ ਨੂੰ ਸੁਣ ਕੇ। ਬੰਗਲਾ ਸਾਹਿਬ ਤੋਂ ਕਥਾ ਸੁਣਦਾ ਰਿਹਾ, ਹੁਣ ਦੀਵਾਨ ਵੀ ਮੈਂ ਸੁਣਦਾ ਰਿਹਾ ਭਾਈ ਪੰਥਪ੍ਰੀਤ ਹੋਣਾਂ ਦੇ, ਭਾਈ ਧੁੰਦੇ ਹੋਣਾਂ ਦੇ, ਹੁਣ ਵੀ ਸੁਣਦੇ। ਹੁਣ ਤਾਂ ਬਾਹਲਾ ਸੌਖਾ ਹੋ ਗਿਆ ਜੀ। ਪਹਿਲਾਂ ਤਾਂ ਰਾਤ ਨੂੰ ਜਾਣਾ ਪੈਂਦਾ ਸੀ ਉੱਠ ਕੇ ਦੀਵਾਨ ਸੁਣਨ, ਜਾਂ ਦਿਨੇ ਆ ਜਾਂ ਰਾਤ ਨੂੰ ਟਾਈਮ ਛੱਡਣਾ ਪੈਂਦਾ ਸੀ। ਹੁਣ ਤਾਂ ਟਾਈਮ ਛੱਡਣ ਦੀ ਲੋੜ ਨਹੀਂ, ਨੈੱਟ 'ਤੇ ਆ ਰਹੇ ਨੇ, ਲਾਈਵ ਆ ਰਹੇ ਨੇ। ਹੁਣ ਤਾਂ ਸੌਖਾ ਹੀ ਬਾਹਲਾ ਹੋ ਗਿਆ। ਜਿਹਨੂੰ ਭਾਈ ਪਿਆਸ ਲੱਗ ਜੇ ਗੁਰੂ ਦਾ ਗਿਆਨ ਲੈਣ ਦੀ ਤੇ ਗੁਰੂ ਦੇ ਨਾਮ ਨਾਲ ਜੁੜਨ ਦੀ, ਗੁਰੂ ਦੇ ਸਿਧਾਂਤ ਨਾਲ ਜੁੜਨ ਦੀ, ਉਹ ਫਿਰ ਇਹ ਤਾਂਘ ਬਣ ਜਾਂਦੀ ਹੈ। ਤੇ ਹੁਣ ਤਾਂ ਸਤਿਗੁਰੂ ਦੀ ਕਿਰਪਾ ਸਦਕਾ ਸਿਸਟਮ ਹੀ ਐਸਾ ਹੋ ਗਿਆ, ਹਰੇਕ ਦੇ ਹੱਥ ਵਿੱਚ ਆ ਟੀਵੀ ਆ, ਮੋਬਾਇਲ ਜਿਹਨੂੰ ਕਹਿੰਦੇ ਆਪਾਂ ਮੋਬਾਇਲ, ਇੱਕ ਟੈਲੀਵਿਜ਼ਨ, ਟੈਲੀਕਾਸਟ ਹੋ ਰਹੀ ਆ ਗੱਲ ਸਾਰੀ ਆਪਣੇ ਤੱਕ ਪਹੁੰਚਦੀ ਹੈ। ਸੁਣਨੀ ਨਹੀਂ ਸੁਣਨੀ ਭਾਈ ਤੇਰੀ ਮਰਜ਼ੀ, ਜੇ ਤਾਂ ਗੁਰੂ ਵਾਲੇ ਗਿਆਨ ਦੀ ਤਾਂਘ ਆ ਤੈਨੂੰ, ਗੁਰੂ ਨਾਲ ਪਿਆਰ ਆ, ਗੁਰੂ ਦੀਆਂ ਗੱਲਾਂ ਸੁਣਨ ਦੀ, ਗੁਰੂ ਦੀਆਂ ਗੱਲਾਂ ਸੁਣਨ ਦੀ ਤਾਂਘ ਆ ਤਾਂ ਫਿਰ ਇਹ ਸੁਣ ਲਾ, ਨਹੀਂ ਤਾਂ ਫਿਰ ਹੋਰ ਕਾਹੇ ਦੇ ਵਿੱਚ 5-5 ਘੰਟੇ ਸਾਰਾ ਸਾਰਾ ਦਿਨ ਹੀ ਲੱਗੇ ਰਹਿੰਦੇ ਨੇ ਲੋਕ ਫੋਨ 'ਤੇ, ਦੇਖਦੇ ਪਤਾ ਨਹੀਂ ਕੀ ਆ, ਇਹ ਉਹ ਜਾਣਦੇ ਆ ਭਾਈ ਵੀ ਰੱਬ ਦੀ ਬਾਣੀ ਸੁਣਦੇ ਆ ਕਿ ਜਾਂ ਕੁਛ ਹੋਰ ਦੇਖਦੇ ਨੇ। ਜ਼ਿਆਦਾਤਰ ਤਾਂ ਗੁਰਬਾਣੀ ਦੇ ਤਾਂ ਕਿਉਂ ਮੈਂ ਦੇਖਦਾ ਹੁੰਦਾ ਨਾ ਚੈਨਲਾਂ 'ਤੇ, ਜੇ ਕੋਈ ਗੁਰਮੁਖ ਪਿਆਰਾ ਕੋਈ ਕਥਾ ਪਾਉਂਦਾ ਵਾ ਜਾਂ ਕੋਈ ਕੀਰਤਨ ਪਾਉਂਦਾ ਜਾਂ ਕੋਈ ਗੁਰੂ ਦੀ ਗੱਲ ਪਾਉਂਦਾ ਨੈੱਟ 'ਤੇ, ਤਾਂ ਉਹਦੇ ਵਿਊ ਜਿਹੜੇ ਆਉਂਦੇ ਆ ਜਾਂ ਲਾਇਕ ਆਉਂਦੇ, ਉਹਨਾਂ ਤੋਂ ਪਤਾ ਲੱਗ ਹੀ ਜਾਂਦਾ ਵੀ ਕਿੰਨਾ ਕੁ ਸੁਣਿਆ ਇਹਨੂੰ। ਠੀਕ ਹੈ ਜੀ। ਜੇ ਕੋਈ ਨਵਾਂ ਗੀਤ ਆ ਜੇ ਤਾਂ ਉਹ ਮਿਲੀਅਨਾਂ ਦੇ ਵਿੱਚ ਹੋ ਜਾਂਦੇ ਨੇ ਵਿਊਜ਼ ਉਹਨਾਂ ਦੇ। ਚਲੋ ਮਤਲਬ ਇਹ ਗੱਲ ਆਪਾਂ ਤਾਂ ਕਰੀ ਆ ਕਿਉਂਕਿ ਵੀ ਚੱਸ ਹੋਣੀ ਚਾਹੀਦੀ ਆ ਗੁਰੂ ਦੇ ਗਿਆਨ ਦੀ। ਇੱਥੋਂ ਤੱਕ ਆਪਾਂ ਕੱਲ੍ਹ ਪੜ੍ਹਿਆ ਸੀ ਵਿਸਾਖ ਦਾ ਮਹੀਨੇ ਦੀ ਗੱਲ ਅੱਜ ਕਰਦੇ ਨੇ ਮਹਾਰਾਜ ਸੱਚੇ ਸਤਿਗੁਰੂ। ਵਿਸਾਖ ਧੀਰਨ ਕਿਉ ਵਾਢੀਆ ਜਿੰਨਾ ਪ੍ਰੇਮ ਵਸੋ। ਵਿਸਾਖ ਦੇ ਮਹੀਨੇ ਦੇ ਵਿੱਚ ਹਰੇਕ ਭੈਣ ਭਰਾ ਨੂੰ ਖੁਸ਼ੀ ਹੁੰਦੀ ਹੈ, ਹਰੇਕ ਨੂੰ, ਕਿਉਂਕਿ ਵਿਸਾਖ ਦੇ ਮਹੀਨੇ ਵਿੱਚ ਫਸਲ ਦੀ ਵਾਢੀ ਹੁੰਦੀ ਹੈ, ਇਸ ਕਰਕੇ ਚਾਅ ਕਹਿ ਲਓ। ਬਾਕੀ ਰੁੱਤ ਵਧੀਆ, ਬਹੁਤ ਵਧੀਆ ਹੁੰਦੀ ਹੈ, ਨਾ ਗਰਮੀ ਤੇ ਨਾ ਠੰਡ। ਹੁਣ ਤਾਂ ਚਲੋ ਲੱਗ ਗਈ ਪੈਣ, ਕਿਉਂਕਿ ਉਸ ਕੰਮ ਦੇ ਵਿੱਚ ਮਗਨ ਹੁੰਦਾ ਇਨਸਾਨ। ਵਿਸਾਖ ਧੀਰਨ ਕਿਉ ਵਾਢੀਆ ਜਿੰਨਾ ਪ੍ਰੇਮ ਬਸੋ, ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਧੋ। ਹੁਣ ਦੇਖੋ ਜੀ, ਵਿਸਾਖ ਦੇ ਮਹੀਨੇ ਦੇ ਵਿੱਚ ਵੀ ਚਾਅ ਹੁੰਦਾ ਇਨਸਾਨ ਨੂੰ, ਤੇ ਪਰ ਮਹਾਰਾਜ ਇੱਥੇ ਸਮਝਾਉਣਾ ਕਰਦੇ ਨੇ, ਉਹ ਹਰੀ ਪ੍ਰਭੂ ਪਰਮਾਤਮਾ ਸੱਜਣ ਨੂੰ ਵਿਸਾਰਿਆ ਹੋਇਆ ਸਾਰਿਆਂ ਨੇ, ਲੱਗੀ ਮਾਇਆ ਧੋ, ਉਹ ਮਾਇਆ ਦੀ ਖਿੱਚ ਪਈ ਹੋਈ ਆ ਮਨ ਨੂੰ।
ਤੇ ਮਹਾਰਾਜ ਅੱਗੇ ਦੱਸ ਰਹੇ ਨੇ, ਪੁੱਤਰ ਕਲੱਤਰ ਨਾ ਸੰਗ ਧਨਾ, ਜਿਹਦੀ ਖਾਤਰ ਤੂੰ ਖਿੱਚ ਕਰ ਰਿਹਾ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ ਸੱਜਣਾ। ਪੁੱਤਰਾਂ ਦੀ ਖਾਤਰ, ਪਰਿਵਾਰ ਦੀ ਖਾਤਰ ਹੀ ਇਨਸਾਨ ਕਰਦਾ ਨਾ, ਆਹ ਵੀ ਬਣਾ ਦਿਆਂ, ਉਹ ਵੀ ਬਣਾ ਦਿਆਂ, ਪਰਮਾਤਮਾ ਦੇ ਨਾਮ ਨੂੰ ਭੁੱਲ ਕੇ ਖਿੱਚ ਕਰੀ ਹੋਈ ਆ ਜਿਹੜੀ। ਤੇ ਮਹਾਰਾਜ ਕਹਿੰਦੇ ਇਹਨਾਂ ਦੀ ਖਾਤਰ ਤੂੰ ਖਿੱਚ ਕਰਦਾ, ਪ੍ਰਭੂ ਪਰਮਾਤਮਾ ਨਾਲੋਂ ਵਿਛੜਿਆ ਹੋਇਆ ਇਹਨਾਂ ਦੀ ਖਾਤਰ। ਪੁੱਤਰ ਕਲੱਤਰ ਨਾ ਸੰਗ ਧਨਾ, ਧਨ ਪਦਾਰਥ ਇਕੱਠਾ ਕਰਨ ਤੇ ਹੋਇਆ, ਉਹ ਵੀ ਨਹੀਂ ਤੇਰੇ ਸੰਗ ਜਾਣਾ, ਪੁੱਤਰਾਂ ਨੇ ਵੀ ਨਹੀਂ ਤੇਰੇ ਸੰਗ ਨਿਭਣਾ, ਠੀਕ ਹੈ ਜੀ, ਤੇਰੇ ਪਰਿਵਾਰ ਨੇ ਸੰਗ ਨਹੀਂ ਨਿਭਣਾ। ਹਰ ਅਬਿਨਾਸੀ ਉਹ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਪੁੱਤਰ ਕਲੱਤਰ ਨਾ ਸੰਗ ਧਨਾ ਹਰ ਅਬਿਨਾਸੀ ਉਹ। ਉਹ ਪ੍ਰਭੂ ਪਰਮਾਤਮਾ ਜਿਹੜਾ ਨਾਸ ਨਹੀਂ ਹੋਣ ਵਾਲੀ ਤਾਕਤ ਹੈ ਜਿਹੜੀ, ਉਹ ਤੇਰੇ ਸਦਾ ਸੰਗ ਵਸਣੀ ਆ, ਉਹਦੇ ਨਾਲੋਂ ਤੂੰ ਟੁੱਟਿਆ ਹੋਇਆ। ਪਲਚ ਪਲਚ ਸਗਲੀ ਮੋਈ ਝੂਠੇ ਧੰਦੇ ਮੋਹ। ਪਲਚ ਮਲਚ ਕੇ ਮਤਲਬ ਖਚਤ ਹੋ ਹੋ ਕੇ ਸਾਰੀ ਸ੍ਰਿਸ਼ਟੀ ਦੇ ਲੋਕ ਬਿਰਲਿਆਂ ਨੂੰ ਛੱਡ ਕੇ ਝੂਠੇ ਧੰਦੇ ਦੇ ਵਿੱਚ ਹੀ ਖਚਤ ਹੋਏ ਪਏ ਨੇ। ਮਹਾਰਾਜ ਦੱਸ ਰਹੇ ਨੇ, ਪਲਚ ਪਲਚ ਸਗਲੀ ਮੋਈ, ਬਸ ਆਪਣੇ ਕਾਰੋਬਾਰਾਂ ਦੇ ਵਿੱਚ ਖਚਤ ਹੋਏ ਪਏ ਨੇ। ਝੂਠੇ ਧੰਦੇ ਮੋਹ, ਝੂਠੇ ਧੰਦੇ ਦੇ ਨਾਲ ਮੋਹ ਇੰਨਾ ਪਿਆ ਹੋਇਆ ਤੇ ਗੁਰੂ ਨਾਲੋਂ ਪਿਆਰ ਟੁੱਟਿਆ ਹੋਇਆ। ਇਕਸ ਹਰ ਕੇ ਨਾਮ ਬਿਨ, ਹੁਣ ਅਗਲੇ ਬੰਦ 'ਚ ਮਹਾਰਾਜ ਕਹਿੰਦੇ ਇੱਕ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਅੱਗੇ ਲਈਏ ਖੋਹ। ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਰੀਆਂ ਵਸਤੂਆਂ ਤੇਥੋਂ ਖਿੱਚੀਆਂ ਜਾਣੀਆਂ, ਖਤਮ ਹੋ ਜਾਣੀਆਂ ਤੇਰੇ ਕੋਲੋਂ, ਖੋਹੀਆਂ ਖਿੱਚੀਆਂ ਜਾਣੀਆਂ। ਜੇ ਬਾਹਰੀ ਧਾਰਨਾ ਲਈਏ ਤਾਂ ਤੇਰੇ ਕੋਲੇ ਚੰਗਾ ਘਰ ਆ, ਕੋਈ ਚੰਗਾ ਗੱਡੀ ਮੋਟਰ ਆ, ਚੰਗੀ ਕੋਈ ਜ਼ਮੀਨ ਆ ਤੇਰੇ ਕੋਲੇ, ਤੇ ਧੀਆਂ ਪੁੱਤਰਾਂ ਨੇ ਤਾਂ ਉਹ ਤੇਥੋਂ ਲੈ ਹੀ ਜਾਣੀ ਆ, ਜੀਂਦੇ ਜੀ ਲੈ ਲੈਣੀ ਆ, ਜੀਂਦੇ ਜੀ ਖੋਹੀ ਹੋਈ ਆ ਲੈ। ਨਾਲੇ ਅੱਖੀਂ ਦੇਖ ਰਹੇ ਨੇ, ਦੇਖਦੇ ਹਾਂ ਆਪਾਂ, ਕਿਉਂਕਿ ਮੇਰਾ ਪ੍ਰੈਕਟੀਕਲ ਆ, ਮੈਂ ਜਾਂਦਾ ਪਿੰਡਾਂ ਦੇ ਵਿੱਚ, ਵਾਹਿਗੁਰੂ ਦੀ ਕਿਰਪਾ ਸਦਕਾ ਮੇਰਾ ਕਾਰੋਬਾਰ ਉਹੋ ਜਿਹਾ ਦਿੱਤਾ ਦਾਤੇ ਨੇ ਮੈਨੂੰ, ਚੱਲਦੀ ਫਿਰਦੀ ਮੈਂ ਦੁਕਾਨਦਾਰੀ ਕਰਦਾ। ਬਹੁਤ ਬੀਬੀਆਂ ਤੇ ਬਹੁਤ ਬਜ਼ੁਰਗ ਸਮਾਨ ਲੈਣ ਆ ਜਾਂਦੇ ਆ ਕੋਲੇ, ਫਿਰ ਦੁੱਖ ਵੀ ਰੋ ਜਾਂਦੇ ਆ ਆਪਦਾ ਵੀ ਬਾਈ ਨਹੀਂ ਪੁੱਛਦਾ ਕੋਈ।
ਸਭ ਕੁਝ ਜੀਂਦੇ ਜੀ ਖੋਹਿਆ ਜਾਂਦਾ ਤੈਥੋਂ ਸੱਜਣਾ, ਜਦੋਂ ਤੇਰੀਆਂ ਚੱਲਣੋਂ ਹਟ ਜਾਂਦੀਆਂ। ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇਗਾ, ਪ੍ਰਭੂ ਪਰਮਾਤਮਾ ਦੀ ਬੰਦਗੀ, ਨਾਮ ਦੀ ਦਾਤ ਤੇਰੇ ਕੋਲੇ ਹੋਏਗੀ, ਇਹ ਨਹੀਂ ਕੋਈ ਖੋਹ ਸਕਦਾ, ਇਹ ਤੇਰੇ ਨਾਲ ਨਿਭੇਗੀ। ਮਹਾਰਾਜ ਕਹਿਣਾ ਕਰਦੇ ਨੇ, ਇਕਸ ਹਰ ਕੇ ਨਾਮ ਬਿਨਾ ਅੱਗੇ ਲਈਏ ਖੋਹ, ਦਈ ਵਿਸਾਰ ਬਿਗੁਚਣ, ਪ੍ਰਭ ਬਿਨ ਅਵਰ ਨਾ ਕੋਇ। ਬਾਕੀ ਸਾਰੀਆਂ ਦਾਤਾਂ ਤੇਰੇ ਕੋਲੋਂ ਖੁੱਸ ਜਾਣੀਆਂ ਨੇ ਤੇ ਪ੍ਰਭ ਬਿਨ ਅਵਰ ਨਾ ਕੋਇ, ਤੇਰਾ ਸੰਗੀ ਸਾਥੀ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਨਹੀਂ ਕਿਸੇ ਨੇ ਬਣਨਾ। ਠੀਕ ਆ, ਸੰਸਾਰ ਕਰਦਾ ਸਾਰਾ, ਆਪਾਂ ਸਾਰੇ ਕਰਦੇ ਹਾਂ, ਕਾਰੋ ਵਿਹਾਰ ਕਰਦੇ ਹਾਂ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ, ਨਿਭਾਉਣੀਆਂ ਠੀਕ ਆ, ਪਰ ਤੈਨੂੰ ਆਧਾਰਨਾ ਦਿੱਤੀ ਆ ਸਤਿਗੁਰਾਂ ਨੇ ਵੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਵੀ ਇਕੱਠੀ ਕਰ ਲਾ, ਉਹ ਵੀ ਆਪਦੇ ਫਰਜ਼ ਨਿਭਾਈ ਚੱਲ ਕਰ। ਪਸ਼ੂ ਪੰਛੀ ਵੀ ਆਪਦੇ ਬੱਚਿਆਂ ਦੀ ਪਾਲਣਾ ਕਰਦੇ ਨੇ, ਪਰ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰੇ ਕੱਖ ਪੱਲੇ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ, ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਜਿਹੜੇ ਪ੍ਰੀਤਮ ਦੇ ਚਰਨੀ ਲੱਗੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਏ, ਉਹ ਨਿਰਮਲ ਕਰਨੀ ਹੈ ਤੇਰੀ, ਪਵਿੱਤਰ, ਉਹ ਆ ਤੇਰਾ ਖਜ਼ਾਨਾ ਅਸਲੀ। ਬਾਕੀ ਆਪਣੇ ਵਿਚਾਰਾਂ ਪ੍ਰਤੀ ਮਨੁੱਖ ਹਰੇਕ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ। ਗੁਰੂ ਨੇ ਕਿਸੇ ਤੇ ਬੋਝ ਨਹੀਂ ਪਾਇਆ ਵੀ ਤੂੰ ਭਾਈ ਆਹ ਕਰ, ਉਹ ਕਰ, ਅੰਮ੍ਰਿਤ ਛਕ, ਤੂੰ ਗੁਰਸਿੱਖ ਬਣ। ਨਹੀਂ, ਤੈਨੂੰ ਸਿੱਖਿਆ ਦੇਤੀ, ਦੱਸਤਾ ਤੈਨੂੰ ਰਸਤਾ, ਅਕਾਲ ਪੁਰਖ ਵਾਹਿਗੁਰੂ ਵਾਲਾ ਰਸਤਾ ਤੈਨੂੰ ਗੁਰੂ ਨੇ ਸਰੀਰ ਵਿੱਚ ਵਿਚਰਦਿਆਂ ਹੋਇਆਂ ਵੀ ਦੱਸਦੇ ਰਹੇ ਨੇ, ਸਤਿਗੁਰਾਂ ਨੇ ਦੱਸਿਆ, ਤੇ ਹੁਣ ਗੁਰਬਾਣੀ ਸਾਨੂੰ ਦੇ ਗਏ ਲਿਖ ਕੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਇਹ ਬਾਣੀ ਦਾ ਖਜ਼ਾਨਾ ਸਾਨੂੰ ਦੇ ਗਏ। ਰਸਤਾ ਤੈਨੂੰ ਦੱਸਤਾ ਭਾਈ, ਤੁਰਨਾ ਨਾ ਤੁਰਨਾ ਤੇਰੀ ਮਰਜ਼ੀ ਹੈ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਮਹਾਰਾਜ ਕਹਿਣਾ ਕਰਦੇ ਨੇ, ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ, ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਸੱਚੇ ਸਤਿਗੁਰੂ, ਤੇਰੇ ਚਰਨਾਂ ਵਿੱਚ ਬੇਨਤੀ ਹੈ, ਸਾਨੂੰ ਆਪਣੇ ਚਰਨਾਂ ਨਾਲ ਮਿਲਾਓ, ਕਿਰਪਾ ਕਰੋ, ਨਾਮ ਬਾਣੀ ਨਾਲ ਜੋੜੋ।
ਵਿਸਾਖ ਸੁਹਾਵਾ ਤਾਂ ਲੱਗੇ, ਉਹਨਾਂ ਨੂੰ ਸੋਹਣਾ ਲੱਗਦਾ ਵਿਸਾਖ ਦਾ ਮਹੀਨਾ। ਕਿਹਨਾਂ ਨੂੰ? ਜਾਂ ਸੰਤ ਭੇਟੇ ਹਰ ਸੋਏ, ਜਿਹੜੇ ਗੁਰੂ ਦੇ ਗੁਣ ਗਾਉਂਦੇ ਨੇ। ਸੰਤ ਭੇਟੇ ਹਰ ਸੋਏ, ਸੰਤ ਗੁਣ ਨੇ, ਗੁਰੂ ਦੇ ਬਚਨ ਨੇ ਸੰਤ। ਜਾਂ 35 ਮਹਾਂਪੁਰਖਾਂ ਨੂੰ ਆਪਾਂ ਸੰਤ ਕਹਿੰਦੇ ਆ। ਗੁਰੂ ਨੇ ਸੰਗਤ ਨੂੰ ਵੀ ਸੰਤ ਕਿਹਾ। ਸੰਤ ਲਫ਼ਜ਼ ਜੋ ਆਇਆ, ਉਹਨੂੰ ਅਸੀਂ ਸਮਝਣਾ ਵੀ ਕਿਹਨਾਂ ਨੂੰ ਕਿਹਾ ਸੰਤ। ਵਿਸਾਖ ਸੁਹਾਵਾ ਤਾਂ ਲੱਗੇ, ਜਾਂ ਸੰਤ ਭੇਟੇ ਹਰ ਸੋਏ। ਅਗਲੇ ਮਹੀਨੇ ਦੀ ਗੱਲ ਕਰਦੇ ਨੇ ਮਹਾਰਾਜ, ਹਰ ਜੇਠ ਜੁੜੰਦਾ ਲੋੜੀਏ, ਜਿਸ ਅੱਗੇ ਸਭ ਨਿਵੰਨ। ਜੇ ਹੁਣ ਆਪਾਂ ਬਾਹਰ ਹੀ ਧਾਰਨਾ ਲਈਏ ਵੀ ਜੇਠ ਵੱਡੇ ਨੂੰ ਕਿਹਾ ਜਾਂਦਾ, ਬੀਬੀਆਂ ਜਿਹੜਾ ਉਹਦੇ ਜੀਵਨ ਸਾਥੀ ਤੋਂ ਵੱਡਾ ਹੁੰਦਾ ਉਹਨੂੰ ਜੇਠ ਕਹਿੰਦੀਆਂ ਨੇ। ਮੇਰਾ ਖਿਆਲ ਆ ਵੀ ਹੁਣ ਤਾਂ ਜੇਠ ਗੂਗਲ ਤੇ ਹੀ ਲੱਭੂ, ਜੇਠ ਦਾ ਪਤਾ ਹੀ ਨਹੀਂ ਹੋਣਾ ਕਿਸੇ ਨੂੰ ਵੀ ਜੇਠ ਕੀ ਹੁੰਦਾ। ਇਹ ਸਾਰਿਆਂ ਤੋਂ ਵੱਡਾ ਮਹੀਨਾ ਜੀ, ਦਿਨ ਵੱਡੇ ਹੁੰਦੇ ਨੇ ਤੇ ਮਹੀਨਾ ਵੀ ਵੱਡਾ ਹੁੰਦਾ। ਜਿਵੇਂ ਆਪਾਂ ਕਹਿੰਦੇ ਨੇ 14 ਘੰਟਿਆਂ ਦਾ ਦਿਨ ਹੋ ਗਿਆ ਜੀ। ਜੇਠ ਜੁੜੰਦਾ, ਹਰ ਜੇਠ ਜੁੜੰਦਾ ਲੋੜੀਏ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੇ ਨਾਹੀ ਸੰਨ। ਇਹਦੀ ਵਿਚਾਰ ਕੱਲ੍ਹ ਨੂੰ ਕਰਾਂਗੇ, ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪੜ੍ਹ ਲੈਂਦੇ ਹਾਂ ਜੀ ਅੱਜ। ਰੰਗ ਸਭੇ ਨ ਰਹਿਣੇ, ਜੇਤੇ ਮਨ ਭਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਏ ਧੰਨ। ਆਪਣ ਲੀਆ ਜੋ ਮਿਲੇ, ਵਿਸੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਣਨ। ਹਰ ਜੇਠ ਰੰਗੀਲਾ ਤਿਸ ਧਣੀ, ਤਿਸ ਕੈ ਭਾਗ ਮਥਨ। ਅਸਾੜ ਤਪੰਦਾ ਤਿਸ ਲਗੇ, ਹਰ ਨਾਂ ਨ ਜਿਨਾ ਪਾਸ, ਹਰ ਨਾਉ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ। ਦੋਏ ਭਾਏ ਬੇਗੁੱਚੀਏ, ਗਲ ਪਾਈਸ ਜਮ ਕੀ ਫਾਸ।
ਜੇਹਾ ਬੀਜੇ ਸੋ ਲੁਣੈ, ਮੱਥੇ ਜੋ ਲਿਖੀਆਸ। ਰੈਣ ਬਿਹਾਣੀ ਪਛੋਤਾਣੀ, ਉਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਏ, ਸੋ ਦਰਗਾਹ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲੱਗੇ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਜਿਹੜਾ ਆਪਾਂ ਚੇਤ ਤੋਂ ਵਿਸਾਖ ਦੇ ਮਹੀਨੇ ਤੱਕ ਆਪਾਂ ਸ਼ਬਦ ਪੜ੍ਹਿਆ, ਉਹਦੇ ਅੱਖਰੀ ਅਰਥ ਤੇ ਭਾਵ ਅਰਥ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਗੁਰੂ ਤੋਂ ਵਿਚਾਰ ਲਈ ਹੈ। ਜਿੰਨੀ ਕੁ ਆਪਾਂ ਨੂੰ ਸਮਝ ਲੱਗੀ ਓਨੀ ਕੁ ਆਪਾਂ ਗੱਲ ਕੀਤੀ ਹੈ ਜੀ। ਅੱਗੇ ਜਿਹੜਾ ਜੇਠ ਦਾ ਮਹੀਨਾ, 12 ਮਾਹਾਂ ਬਾਣੀ ਦੇ ਵਿੱਚ ਜੇਠ ਦਾ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ, ਇਹ ਆਪਾਂ ਗਾਇਨ ਕਰ ਲਏ ਜੀ ਸ਼ਬਦ ਤੋਂ, ਤੇ ਵਿਚਾਰ ਇਹਦੀ ਆਪਾਂ ਕੱਲ੍ਹ ਨੂੰ ਕਰਾਂਗੇ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ।
ਮਿਹਰਬਾਨ, ਮਿਹਰਬਾਨ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਪ੍ਰਥਮ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਈ। ਅਰਜਨ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠਿਆ ਸਭ ਕੁਛ ਜਾਈ। ਗੁਰੂ ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੇ ਧਾਈ। ਸਭ।